ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਇੱਕ ਬਹੁਤ ਅਹਿਮ ਮੁੱਦਾ ਹੈ ਜਿਸ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਹਾਂ। ਮੈਂ ਇਸ ਵਕਤ ਖੜ੍ਹਾ ਜੀ ਫਰੀਦਕੋਟ ਦੀਆਂ ਜੌੜੀਆਂ ਨਹਿਰਾਂ, ਔਰ ਇਹਨਾਂ ਨਹਿਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਇਲਾਕੇ ਦੇ ਵਿੱਚ ਬਿਲਕੁਲ ਪਾਣੀ ਖਤਮ ਹੋ ਚੁੱਕਿਆ ਪੀਣ ਵਾਲਾ। 15-15, 20-20 ਕਿਲੋਮੀਟਰ ਤੋਂ ਲੋਕ ਜਿਹੜੇ ਆ ਉਹ ਪਾਣੀ ਲੈਣ ਵਾਸਤੇ ਆ ਰਹੇ ਨੇ। ਮੈਂ ਤੁਹਾਨੂੰ ਦਿਖਾਊਂਗਾ। ਇਹ ਮੁੰਡਾ ਦੇਖੋ, ਦੋ ਕੈਨੀਆਂ ਜਿਹੜੀਆਂ ਉਹ ਭਰ ਕੇ ਲੈ ਕੇ ਜਾ ਰਿਹਾ ਹੈ। ਇਸ ਤੋਂ ਅੱਗੇ ਫੇਰ ਉਹ ਕੈਨੀਆਂ ਪਈਆਂ। ਇੱਧਰੋਂ ਮੇਰਾ ਵੀਰ ਇਹ ਵੀ ਪਾਣੀ ਲੈਣ ਵਾਸਤੇ ਆ ਰਹੇ ਨੇ। ਔਰ ਆਹ ਦੇਖੋ, ਇਹ ਵੀ ਦਿਖਾਇਓ ਇੱਕ ਮਿੰਟ। ਇਹ ਦੇਖੋ, ਆਟੋ ਦੇ ਵਿੱਚ ਇਹ ਵੀ ਪਾਣੀ ਲੈ ਕੇ ਜਾ ਰਹੇ ਨੇ। ਔਰ ਇੱਥੇ ਲੋਕਾਂ ਨੇ ਬਿਜ਼ਨਸ ਸ਼ੁਰੂ ਕੀਤਾ ਹੈ ਕਿ ਇੱਕ ਮੋਟਰਸਾਈਕਲ ਦੇ ਪਿੱਛੇ ਰੇਹੜਾ ਬਣਾਇਆ ਹੋਇਆ ਹੈ ਔਰ ਉਹਦੇ ਤੇ ਹਜ਼ਾਰ ਹਜ਼ਾਰ ਲੀਟਰ ਦੀਆਂ ਜਿਹੜੀਆਂ ਉਹ ਟੈਂਕੀਆਂ ਰੱਖੀਆਂ ਔਰ ਪਿੰਡਾਂ ਦੇ ਵਿੱਚੋਂ ਉਹ ਟੈਂਕੀ ਭਰ ਕੇ ਔਰ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਾ ਕੇ ਉਹ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਵਿੱਚ ਦਿੰਦੇ ਨੇ। ਇੱਕ ਰੁਜ਼ਗਾਰ ਤਾਂ ਉਹਨਾਂ ਦਾ ਬਣ ਗਿਆ, ਲੇਕਿਨ ਕਿੰਨੇ ਅਫਸੋਸ ਦੀ ਗੱਲ ਹੈ ਕਿ ਐਗਰੀਕਲਚਰ ਮੁਲਕ ਹੋਵੇ ਹਿੰਦੁਸਤਾਨ, ਜਿਹਨੂੰ ਪੰਜਾਬ ਕਹਿੰਦੇ ਆ, ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਹੈ, ਉਸ ਧਰਤੀ ਦੇ ਵਿੱਚ ਪੀਣ ਵਾਲਾ ਪਾਣੀ ਹੀ ਖਤਮ ਹੋ ਗਿਆ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਸਮਝਦਾ ਕਿ ਬਹੁਤ ਜ਼ਿਆਦਾ ਜ਼ਿੰਮੇਵਾਰ ਸਰਕਾਰਾਂ ਵੀ ਹੈ, ਲੇਕਿਨ ਉੱਥੇ ਸਾਡੇ ਲੋਕ ਵੀ ਜਿਹੜੇ ਹੈਗੇ ਨੇ ਉਹਦੇ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਜਿੱਥੇ ਮਾਰੂ ਸਾਡੀ ਧਰਤੀ ਸੀਗੀ, ਜਿੱਥੇ ਨਰਮਾ ਬੀਜਿਆ ਜਾਂਦਾ ਸੀਗਾ, ਉਸ ਜਗ੍ਹਾ ਤੇ ਅਸੀਂ ਪਿਛਲੇ 20-25 ਸਾਲ ਤੋਂ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਜਿਹੜਾ ਅਸੀਂ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ। ਔਰ ਅਸੀਂ ਇੰਨਾ ਕੁ ਜ਼ਿਆਦਾ ਝੋਨਾ ਲਾਇਆ, ਹਰ ਖੇਤ ਦੇ ਵਿੱਚ ਜਿਹਦੇ ਕਿੱਲਾ ਉਹਦੇ ਵੀ ਇੱਕ ਮੋਟਰ ਲਾਈ ਵੀ ਹੈ, ਜਿਹਦੇ 4-5 ਕਿੱਲੇ ਉਹਨਾਂ ਦੇ ਦੋ ਦੋ ਮੋਟਰਾਂ ਲਾਈਆਂ। ਸੋ ਧਰਤੀ ਦਾ ਸਾਰਾ ਪਾਣੀ ਜਿਹੜਾ ਹੈ, ਉਹ ਅਸੀਂ ਜਿਹੜਾ ਕੱਢ ਲਿਆ ਔਰ ਇੰਨਾ ਕੁ ਜ਼ਿਆਦਾ ਮਤਲਬ ਜਿਹੜਾ ਥੱਲੇ ਵਾਲਾ ਪਾਣੀ ਰਹਿ ਗਿਆ ਜਿਹੜਾ ਪੀਣ ਦੇ ਯੋਗ ਹੀ ਨਹੀਂ ਹੈ। ਸੋ ਮੈਂ ਤੁਹਾਨੂੰ ਇਹ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਕਿ ਇੱਥੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖ ਸਕਦੇ ਆ, ਪੂਰਾ ਮੇਲਾ ਲੱਗਿਆ ਰਹਿੰਦਾ ਹੈ। ਲੋਕ ਜਿਹੜੇ ਆ ਉਹ ਪਾਣੀ ਭਰ ਕੇ ਲੈ ਕੇ ਜਾਂਦੇ ਆ। ਦੇਖੋ ਭੈਣ ਜੀ ਹੁਣੀ ਆਏ ਆ, ਇਹ ਵੀ ਪਾਣੀ ਭਰ ਕੇ ਲੈ ਕੇ ਜਾ ਰਹੇ ਆ। ਔਰ ਇੱਥੇ ਜਿੰਨੇ ਵੀ ਲੋਕ ਡਿਊਟੀਆਂ ਕਰਦੇ ਨੇ, ਚਾਹੇ ਉਹ ਡੀਸੀ ਆਫਿਸ ਵਿੱਚ ਲੱਗੇ ਨੇ, ਚਾਹੇ ਐਸਐਸਪੀ ਆਫਿਸ 'ਚ ਲੱਗੇ ਨੇ, ਚਾਹੇ ਕਿਸੇ ਹੋਰ ਜਗ੍ਹਾ ਤੇ ਕਾਰੋਬਾਰ ਕਰਦੇ ਨੇ, ਸਾਰੇ ਲੋਕਾਂ ਦੇ ਮੋਟਰਸਾਈਕਲ ਮਗਰ, ਕਾਰਾਂ ਦੇ ਮਗਰ, ਸਾਈਕਲਾਂ ਦੇ ਮਗਰ ਕੈਨੀਆਂ ਜਿਹੜੀਆਂ ਪਾਣੀ ਦੀਆਂ ਟੰਗੀਆਂ ਵੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੈ ਕਿ ਸਾਲ 2 ਸਾਲ ਤੋਂ ਬਾਅਦ ਇਹ ਜਿਹੜੇ ਨਲਕੇ ਆ ਸ਼ਾਇਦ ਇਹ ਵੀ ਬੰਦ ਹੋ ਜਾਣ, ਕਿਉਂਕਿ ਵੈਸੇ ਜਿਹੜੇ ਨਲਕਿਆਂ ਦਾ ਪਾਣੀ ਹੈ, ਇਹ ਵੀ ਮੇਰੀ ਗੱਲ ਹੋਈ ਸੀਗੀ ਵਾਟਰ ਸਪਲਾਈ ਵਾਲੇ ਇੱਕ ਇੰਸਪੈਕਟਰ ਸਾਹਿਬ ਉਹਨਾਂ ਦੇ ਨਾਲ, ਉਹਨਾਂ ਨੇ ਕਿਹਾ ਸੀ ਕਿ ਇਹ ਵੀ ਪਾਣੀ ਜਿਹੜਾ ਪੀਣ ਦੇ ਯੋਗ ਨਹੀਂ ਹੈ, ਲੇਕਿਨ ਲੋਕ ਜਾਣ ਕਿੱਥੇ? ਅਕਸਰ ਲੋਕ ਪਾਣੀ ਕਿਹੜਾ ਪੀਣ? ਜਿਹੜਾ ਨਹਿਰ ਦਾ ਪਾਣੀ ਡਾਇਰੈਕਟ ਜੇ ਤੁਸੀਂ ਪੀਂਦੇ ਆ ਤਾਂ ਉਹ ਵੀ ਬਹੁਤ ਗੰਦਗੀ ਹੈ ਨਹਿਰ ਦੇ ਪਾਣੀ ਦੇ ਵਿੱਚ। ਲੋਕੀ ਜੋ ਦਿਲ ਕਰਦਾ ਉਹੀਓ ਲੋਕੀ ਉਹ 'ਚ ਸਿੱਟੀ ਜਾਂਦੇ ਆ ਔਰ ਉਹ ਪਾਣੀ ਵੀ ਪੀਣ ਵਾਲਾ ਨਹੀਂ, ਉਹ ਵੀ ਪਾਣੀ ਗੰਧਲਾ ਹੋ ਗਿਆ। ਜਦ ਤੱਕ ਉਹਨੂੰ ਤੁਸੀਂ ਪਿਉਰੀਫਾਈ ਨਹੀਂ ਕਰਦੇ, ਉਹ ਪਾਣੀ ਵੀ ਨਹੀਂ ਪੀਤਾ ਜਾ ਸਕਦਾ। ਇੱਕ ਨਲਕੇ ਦਾ ਪਾਣੀ ਸੀ ਜਿਹੜਾ ਤੁਸੀਂ ਪੀ ਸਕਦੇ ਸੀਗੇ, ਲੇਕਿਨ ਇਹਨਾਂ ਦਾ ਲੈਵਲ ਵੀ ਜਿਹੜਾ ਉਹ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ, ਇਹ ਪਾਣੀ ਵੀ ਪੀਣ ਦੇ ਸ਼ਾਇਦ ਕਾਬਲ ਨਹੀਂ। ਲੇਕਿਨ ਲੋਕਾਂ ਦੀ ਮਜਬੂਰੀ ਹੈ ਕਿ ਲੋਕ ਪੀਣ ਤਾਂ ਕੀ ਪੀਣ, ਪਾਣੀ ਕਿੱਥੋਂ ਪੀਣ? ਨਲਕੇ ਬਹੁਤ ਹੀ ਸਾਲਾਂ ਦੇ ਨਲਕੇ ਖਤਮ ਹੋ ਚੁੱਕੇ ਹੈ ਔਰ ਥੱਲੇ ਵਾਲਾ ਜਿਹੜਾ ਪਾਣੀ ਹੈ, ਉਹਦਾ ਲੈਵਲ ਇੰਨਾ ਜ਼ਿਆਦਾ ਗਿਰ ਚੁੱਕਿਆ ਹੈ ਕਿ ਉਹ ਪਾਣੀ ਵੀ ਜਿਹੜਾ ਪੀਣ ਦੇ ਯੋਗ ਨਹੀਂ ਹੈ। ਤੇ ਮੈਂ ਅੱਗੇ ਤੁਹਾਨੂੰ ਹੋਰ ਥੋੜ੍ਹਾ ਜਿਹਾ ਦਿਖਾਉਣਾ, ਅੱਗੇ ਵੀ ਜਿਹੜਾ ਮਤਲਬ ਬਹੁਤ ਵੱਡੀਆਂ ਵੱਡੀਆਂ ਟੈਂਕੀਆਂ ਜਿਹੜੀਆਂ ਲੋਕਾਂ ਪਾਣੀ ਦੀ ਭਰ ਕੇ ਜਿਹੜੇ ਪਿੰਡਾਂ 'ਚ ਸਪਲਾਈ ਕਰਦੇ, ਅੱਜ ਉਹ ਵੀ ਦਿਖਾਉਣਾ। ਆਹ ਜਿਹੜੀ ਨਹਿਰ ਤੁਸੀਂ ਦੇਖ ਰਹੇ ਹੋ, ਇਸ ਨਹਿਰ ਦਾ ਵੀ ਪਾਣੀ ਇੰਨਾ ਕੁ ਜ਼ਿਆਦਾ ਗੰਦਾ, ਇੰਨਾ ਕੁ ਜ਼ਿਆਦਾ ਮੈਲਾ ਪਾਣੀ ਹੈ ਕਿ ਤੁਸੀਂ ਅਗਰ ਚੂਲੀ ਭਰੋਗੇ ਤਾਂ ਤੁਹਾਨੂੰ ਇੰਜ ਲੱਗੂਗਾ ਕਿ ਇਹਦੇ ਵਿੱਚ ਗੱਬ, ਗਾਰ ਜਿਹਨੂੰ ਕਹਿ ਦਿੰਦੇ ਆ, ਬਹੁਤ ਜ਼ਿਆਦਾ ਮੰਦਾ ਹਾਲ ਹੈ ਇਸ ਨਹਿਰ ਦਾ ਵੀ, ਔਰ ਸਾਰੇ ਲੋਕਾਂ ਨੇ ਇਹਦਾ ਹੀ ਪਾਣੀ ਪੀਣਾ ਹੈ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਦਿਖਾਉਣਾ। ਦੇਖੋ, ਇਸ ਸਾਈਡ ਦੇ ਉੱਤੇ ਸਾਡੇ ਵੀਰ ਜਿਹੜੇ ਆ ਉਹ ਪਾਣੀ ਭਰ ਰਹੇ ਨੇ ਨਲਕੇ ਦੇ ਉੱਤੋਂ। ਇੱਕ ਮਿੰਟ ਆਓ ਜੀ, ਦਿਖਾ ਦਿਓ ਉਹਨਾਂ ਨੂੰ। ਇਹ 1000-1000 ਲੀਟਰ ਦੀਆਂ, 2-2000 ਲੀਟਰ ਦੀਆਂ ਜਿਹੜੀਆਂ ਟੈਂਕੀਆਂ ਜਿਹੜੀਆਂ ਉਹ ਇੱਥੇ ਲੱਗੀਆਂ। ਔਰ ਦੇਖੋ, ਪਾਣੀ ਬਹੁਤ ਮਿਹਨਤ ਕਰਨੀ ਪੈਂਦੀ ਹੈ, ਗੇੜਨਾ ਪੈਂਦਾ ਪਾਣੀ। ਇਹ ਪਾਣੀ ਭਰ ਕੇ, ਇਹ ਪਾਣੀ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ ਜੀ?
ਪਿੰਡਾਂ ਨੂੰ ਜੀ।
ਅੱਛਾ, ਪਿੰਡਾਂ ਦੇ ਵਿੱਚ ਪਾਣੀ ਫਿਰ ਤੁਸੀਂ ਜਿਹੜਾ ਮਤਲਬ ਘਰਾਂ ਦੇ ਵਿੱਚ ਪਾਣੀ ਦਿੰਦੇ ਹੋ? ਤੇ ਪਿੰਡਾਂ ਦੇ ਵਿੱਚ ਪਾਣੀ ਹੈ ਨਹੀਂਗਾ?
ਮਾੜਾ ਪਾਣੀ।
ਮਾੜਾ ਹੋ ਗਿਆ, ਪੀਣ ਵਾਲਾ ਪਾਣੀ ਨਹੀਂ। ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ ਸੇਵਾ ਇਹ?
ਇਹ ਹੋ ਗਏ 3-4 ਸਾਲ ਹੋ ਗਏ।
4 ਸਾਲ ਤੋਂ ਤੁਸੀਂ ਕਰ ਰਹੇ ਹੋ। ਤੁਸੀਂ ਬਾਈ ਜੀ?
ਬਸ 4 ਸਾਲ ਹੀ ਹੋ ਗਏ।
ਤੁਸੀਂ?
ਇਸ ਵਾਰੀ।
ਅੱਛਾ, ਤੁਸੀਂ ਹੁਣੇ ਆਏ ਹੋ। ਤੁਸੀਂ ਵੀਰੇ? Okay, okay. ਸੋ ਇਹ ਮੁੰਡੇ ਦੱਸ ਰਹੇ ਨੇ ਜੀ ਕਿ ਪੂਰੇ 4-5 ਸਾਲ ਤੋਂ ਜਿਹੜਾ ਇਹ ਪਾਣੀ ਇੱਥੋਂ ਭਰਦੇ ਆ ਔਰ ਘਰਾਂ ਦੇ ਵਿੱਚ ਪਾਣੀ ਜਿਹੜਾ ਨਲਕਿਆਂ ਦਾ ਪਾਣੀ ਵੀ ਖਤਮ ਹੋ ਗਿਆ, ਸ਼ਹਿਰ ਦੇ ਵਿੱਚ ਜਿਹੜੇ ਹੋਰ ਪਾਣੀ ਉਹ ਵੀ ਸਾਰੇ ਖਤਮ ਹੋ ਗਏ। ਸਿਰਫ ਆਹੀ ਇੱਕ ਨਹਿਰ ਦਾ ਪਾਣੀ ਹੈ ਜਿਹੜਾ ਪਾਣੀ ਪੀਣ ਦੇ ਵਿੱਚ ਵੀ ਠੀਕ ਹੈ, ਜਿਹਨੂੰ ਥੋੜ੍ਹਾ ਜਿਹਾ ਠੀਕ ਕਿਹਾ ਜਾ ਸਕਦਾ। ਲੇਕਿਨ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਿਹਤ ਵਿਭਾਗ ਵਾਲਿਆਂ ਨੇ ਇਸ ਪਾਣੀ ਨੂੰ ਵੀ ਠੀਕ ਵਾਜਬ ਨਹੀਂ ਠਹਿਰਾਇਆ। ਉਹ ਕਹਿੰਦੇ ਇਹ ਪਾਣੀ ਵੀ ਸ਼ਾਇਦ ਪੀਣ ਦੇ ਕਾਬਲ ਨਹੀਂ ਹੈ। ਲੇਕਿਨ ਗੱਲ ਉੱਥੇ ਆ ਜਾਂਦੀ ਹੈ ਕਿ ਫਿਰ ਬੰਦਾ ਪੀਵੇ ਕੀ? ਜੇ ਤੁਸੀਂ ਪੀਣਾ ਨਹੀਂ ਤੇ ਇਨਸਾਨ ਪਾਣੀ ਤੋਂ ਬਿਨਾਂ ਤਾਂ ਬਚ ਨਹੀਂ ਸਕਦਾ, ਪਾਣੀ ਪੀਣਾ ਪਊਗਾ। ਔਰ ਦੇਖੋ, ਜੇ ਇਨਸਾਨ ਦੇ ਪੀਣ ਵਾਲੇ ਪਾਣੀ ਦੀ ਆਹ ਹਾਲਾਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਜਿਸ ਤਰ੍ਹਾਂ ਇਹ ਪਾਣੀ ਸਾਡੇ ਵੀਰ ਪਿੰਡਾਂ 'ਚ ਘਰਾਂ 'ਚ ਜਾ ਕੇ ਦੇ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਹਾਉਣ ਵਾਸਤੇ ਵੀ ਜਿੰਨੇ ਜੀਅ ਹੋਇਆ ਕਰਨਗੇ, ਓਨੇ 5-5, 10-10 ਲੀਟਰ ਦੀਆਂ ਕੈਨੀਆਂ ਬਣਨਗੀਆਂ। ਨਹਾਉਣ ਵਾਲਾ ਪਾਣੀ ਵੀ ਸਾਨੂੰ ਖਰੀਦਣਾ ਪਏਗਾ, ਵੱਧ ਤੋਂ ਵੱਧ 4-5 ਸਾਲਾਂ ਦੀ ਗੱਲ ਹੈ, ਕਿਉਂਕਿ ਜਿਹੜਾ ਥੱਲੇ ਵਾਲਾ ਪਾਣੀ ਹੈ ਅੱਜ ਸਿਰਫ ਪੀਣ ਵਾਸਤੇ ਮਾੜਾ, ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਸ਼ੈਂਪੂ ਲਾਓਗੇ ਉਹ ਪਾਣੀ ਤੁਹਾਡੇ ਸਿਰ ਤੇ ਜੰਮ ਜੂਗਾ। ਇੰਨਾ ਕੁ ਜ਼ਿਆਦਾ ਮਾੜਾ ਪਾਣੀ ਹੋ ਜਾਣਾ ਕਿ ਤੁਸੀਂ ਉਸ ਪਾਣੀ ਨੂੰ ਆਪਣੇ ਸਰੀਰ ਤੇ ਵੀ ਨਹੀਂ ਪਾ ਸਕਦੇ, ਪਾਓਗੇ ਤਾਂ ਤੁਹਾਡੇ ਸਰੀਰ ਦੇ ਉੱਤੇ ਵੀ ਕੋਈ ਨਾ ਕੋਈ ਉਹਦਾ ਇਫੈਕਟ ਹੋ ਸਕਦਾ। ਸੋ ਬੜਾ ਵਕਤ ਨਿਕਲ ਚੁੱਕਾ ਹੈ। ਹਾਲੇ ਵੀ ਆਪਾਂ ਜਿੰਨਾ ਪ੍ਰਸ਼ਾਸਨ ਹੈ ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੁੰਦੇ ਨੇ ਔਰ ਜਿੰਨੇ ਸੁਹਿਰਦ ਲੋਕ ਹੈ ਉਹਨਾਂ ਨੂੰ ਵੀ ਆਪਾਂ ਇਸ ਗੱਲ ਦੇ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲੇ ਜਿਹੜੇ ਸ਼ਬਦ ਅਸੀਂ ਸੁਣਦੇ ਹਾਂ, ਉਹਨਾਂ ਤੇ ਅਸਰ ਵੀ ਕੀਤਾ ਜਾਵੇ। ਲੋਕ ਵੀ ਬਹੁਤ ਦੁਰਵਰਤੋਂ ਕਰਦੇ ਆ ਤੇ ਲੋਕ ਵੀ ਪਾਣੀ ਦੀ ਰੱਜ ਕੇ ਬੇਇੱਜ਼ਤੀ ਕਰਦੇ ਆ। ਜਿੰਨਾ ਘਰ ਦਾ ਕੂੜ ਕਬਾੜ ਹੁੰਦਾ, ਸਾਰਾ ਨਹਿਰਾਂ ਦੇ ਵਿੱਚ ਕੱਸੀਆਂ 'ਚ ਸਿੱਟਦੇ ਆ। ਅੱਜ ਤੋਂ ਸਾਨੂੰ ਸਮਝ ਲੱਗ ਜਾਣੀ ਚਾਹੀਦੀ ਹੈ ਕਿ ਪਵਨ ਸਾਡਾ ਗੁਰੂ ਹੈ ਤੇ ਪਾਣੀ, ਪਵਨ ਗੁਰੂ ਹੈ ਤੇ ਮਤਲਬ ਇਹ ਦੋਨਾਂ ਦੀ ਸਾਨੂੰ ਇੱਜ਼ਤ ਕਰਨੀ ਪੈਣੀ ਹੈ।
ਪਾਉਣ ਦੀ ਵੀ ਤੇ ਪਾਣੀ ਦੀ ਵੀ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਹੈ। ਸਾਡਾ ਕੰਮ ਹੈ, ਸਾਡਾ ਮਕਸਦ ਹੈ ਕਿ ਲੋਕਾਂ ਤੱਕ ਗੱਲ ਪਹੁੰਚਾਈਏ, ਜਿਨ੍ਹਾਂ ਲੋਕਾਂ ਨੇ ਨਹੀਂ ਵੀ ਗੱਲ, ਬਹੁਤ ਸਾਰੇ ਹੋ ਸਕਦਾ ਜਲੰਧਰ ਵਾਲੇ ਪਾਸੇ, ਹੁਸ਼ਿਆਰਪੁਰ ਵਾਲੇ ਪਾਸੇ ਹਾਲੇ ਪਾਣੀ ਥੋੜਾ ਠੀਕ ਹੈ, ਹੋ ਸਕਦਾ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਾ ਹੋਵੇ। ਔਰ ਦੁਨੀਆ ਦੇ ਵਿੱਚ ਜਿਹੜੇ ਵਿਦੇਸ਼ਾਂ 'ਚ ਲੋਕ ਵਸਦੇ ਆ, ਇਹ ਵੀਡੀਓ ਉੱਥੇ ਵੀ ਦੇਖਿਆ ਜਾਊਗਾ। ਤੇ ਆਪਾਂ ਉਹੀ ਚਾਹੁੰਦੇ ਹਾਂ ਕਿ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ, ਉਹ ਆਪਦੇ ਪਿੰਡਾਂ ਦਾ ਪਿੱਛੇ ਖਿਆਲ ਕਰਨ, ਜਿਹੜੇ ਵਿਦੇਸ਼ਾਂ 'ਚ ਵੀ ਸਾਡੇ ਦੋਸਤ ਬੈਠੇ ਆ, ਕਿ ਪਾਣੀ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ, ਲੋਕਾਂ ਨੂੰ ਸੋਚਣਾ ਚਾਹੀਦਾ ਹੈ, ਜਿਹੜੀਆਂ ਆਰਗੇਨਾਈਜੇਸ਼ਨ ਹੈਗੀਆਂ, ਜਥੇਬੰਦੀਆਂ, ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਇਹ ਬਹੁਤ ਜ਼ਰੂਰੀ ਕੰਮ ਹੈ, ਸਾਰੇ ਕੰਮ ਛੱਡ ਕੇ ਸੋਚਣ ਵਾਲੀ ਗੱਲ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਜਿੱਥੋਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਉੱਥੋਂ ਤੱਕ ਪਹੁੰਚਾਓ, ਕਿਉਂਕਿ ਗੱਲ ਬਹੁਤ ਜ਼ਰੂਰੀ ਹੈ, ਗੱਲ ਬਹੁਤ ਕੰਮ ਦੀ ਹੈ, ਗੱਲ ਤੁਹਾਡੇ ਬੱਚਿਆਂ ਦੀ ਹੈ, ਤੁਹਾਡੇ ਭਵਿੱਖ ਦੀ ਹੈ, ਤੁਹਾਡੀ ਸਿਹਤ ਦੀ ਹੈ। Thank you very much.
ਆਹ ਵੀਡੀਓ ਦੇਖ ਕੇ ਵੀ ਨਾ ਸਮਝੇ ਤੁਸੀਂ ਬਾਈ, ਤੁਸੀਂ ਫਿਰ ਸਮਝਦਾਰ ਤਾਂ ਫਿਰ ਨਾ ਮਾਤਰ ਹੀ ਹੋ।
ਤੇ ਉਹ ਨਹਿਰੂ ਦਾ ਟੈਂਕਰ ਫਿਰ ਅੱਧੀ ਰਾਤ ਨੂੰ ਜਾ ਕੇ ਲੈ ਕੇ ਆਂਦਾ, ਕੋਈ ਟਰੈਕਟਰ ਮੁੰਡਾ ਆਪਦਾ ਇੱਥੇ ਹੈ ਨਹੀਂ ਤੇ ਤਾਂ ਕਰਕੇ।
ਦੇਖੋ ਪੂਰੀ ਵੀਡੀਓ, ਫੇਰ ਮੈਨੂੰ ਦੱਸਿਓ ਕੀ ਜਵਾਬ ਆ ਤੁਹਾਡਾ। ਧੰਨਵਾਦ।
ਪਾਣੀ ਨਹੀਂ ਆਇਆ।
ਹਾਂ, ਤੇ ਪਾਣੀ ਤਾਂ ਹੈ ਨਹੀਂਗਾ ਫਿਰ। ਇੱਕੇ ਮੋਗੇ ਦੀ ਹੈ ਸਾਡੇ।
ਕਿਹੜਾ ਪਿੰਡ ਕਿਹੜਾ ਤੁਹਾਡਾ, ਕਿਹੜਾ ਮੋਗਾ ਹੈ?
ਇਹ ਸਾਤੇ ਦਾ ਮੋਗਾ ਹੈ।
ਇਹ ਸਾਤੇ ਦਾ ਮੋਗਾ ਬਾਈ ਜੀ। ਤੇ ਬਾਈ 3.5 ਕਿੱਲੇ ਜ਼ਮੀਨ ਹੈ?
ਕਿਹਦੇ ਕੋਲ? ਹਾਂ।
ਕਿੰਨੀ ਵਾਰੀ ਕਿੰਨੀ ਹੈ?
2 ਘੰਟੇ 17 ਮਿੰਟ।
2 ਘੰਟੇ 17 ਮਿੰਟ ਵਾਰੀ ਹੈ। 21 ਦਿਨਾਂ ਤੋਂ ਪਾਣੀ ਆਉਂਦਾ ਹੈ?
ਪਾਣੀ ਤਾਂ ਹਾਂ, 21 ਦਿਨਾਂ ਤੋਂ।
21 ਦਿਨਾਂ ਤੋਂ ਪਾਣੀ ਆਉਂਦਾ ਹੈ। 2 ਘੰਟੇ 17 ਮਿੰਟ ਬਾਈ ਦੀ ਵਾਰੀ ਹੈ। ਉਹ 2 ਘੰਟੇ 17 ਮਿੰਟਾਂ ਦੇ ਵਿੱਚ ਬਾਈ ਨੇ ਹੁਣ ਡਿੱਗੀ ਭਰੇ ਆਪਦੀ ਕਿ ਪੱਠਿਆਂ ਨੂੰ ਲਾਵੇ ਕਿ ਆਪਦਾ ਮੰਨ ਲਾ ਘਰੇ ਪੀਣ ਨੂੰ ਰੱਖੇ। ਹੁਣ ਅਸੀਂ ਟੈਂਕਰ ਲੈ ਕੇ ਆਏ ਸੀ ਤੇ ਆ ਬਾਈ ਕਹਿੰਦਾ ਯਾਰ ਪਾਣੀ ਦਿਓ ਮੈਨੂੰ ਜ਼ਰੂਰ ਤੁਸੀਂ। ਤੇ ਬਾਈ ਨੇ ਆ ਬੱਠਲ, ਬਾਲਟੀਆਂ, ਡਰਮ, ਆਪਦਾ ਇੱਥੇ ਪਤੀਲਾ ਪਿਆ ਸੀਗਾ, ਜਿੰਨਾ ਵੀ ਸੀਗਾ, ਚਲੋ ਆਪਦੇ ਭਰ ਲਏ ਭਾਂਡੇ। ਹੁਣ ਉਹ ਬੱਕਰੀਆਂ ਧਿਆਈਆਂ ਖੜੀਆਂ, ਕੈਂਟਰ ਵਾਲਾ ਆਇਆ ਨਹੀਂ, ਪਾਣੀ ਦਾ ਫਿਕਰ ਹੋ ਗਿਆ। ਅਸਲ ਕੀਮਤ ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖੋ ਬਾਈ, ਜਿਨ੍ਹਾਂ ਕੋਲੇ ਪਾਣੀ ਆ। ਤੁਸੀਂ ਤਾਂ ਛੱਡਦੇ ਹੋ ਮੋਟਰਾਂ, ਝੋਨੇ 'ਚ ਪਾਣੀ 20 20 ਪਾਣੀ ਲਾ ਦਿੰਦੇ ਹੋ, ਕੱਦੂ ਕਰਦੇ ਹੋ, ਸੌ ਕੁਛ ਕਰਦੇ ਆ, ਆਪਾਂ ਸਾਰੇ ਹੀ ਆ, ਨਰਮਾ ਬੀਜਦੇ ਆ ਜਾਂ ਕੁਛ ਵੀ ਆ। ਤੇ ਇਹਨਾਂ ਕੋਲੇ ਪੱਠੇ ਹੀ ਨਹੀਂ ਪੂਰੇ ਹੁੰਦੇ, ਤੂੜੀ ਨਹੀਂ ਪੂਰੀ ਹੁੰਦੀ। ਆ ਬੱਕਰੀਆਂ ਵਿਚਾਰੇ ਕਹਿੰਦੇ ਧਿਆਈਆਂ ਖੜੀਆਂ। ਇਹਨਾਂ ਨੂੰ ਅੱਜ ਅਸੀਂ ਹੁਣ ਪਾਣੀ ਪਾਇਆ ਦੋ ਡਰਮ, ਉਹ ਦੋ ਡਰਮਾਂ ਨਾਲ ਵਿਚਾਰੇ ਪਾਣੀ ਬੱਕਰੀਆਂ ਨੂੰ, ਭੇਡਾਂ ਨੂੰ ਤੇ ਆਪਦੀਆਂ ਮੱਝਾਂ ਨੂੰ ਵੀ ਪਿਆਉਣਗੇ, ਘਰੇ ਵੀ ਵਰਤਣਾ ਵਿਚਾਰਿਆਂ ਨੇ। ਅਸਲ ਪਾਣੀ ਦੀ ਕੀਮਤ ਹੀ ਇਹਨਾਂ ਨੂੰ ਪਤਾ ਹੈ, ਆਪਾਂ ਨੂੰ ਕੋਈ ਕੀਮਤ ਨਹੀਂ ਪਤਾ। ਆਉਣੇ ਨੇ ਵਿਚਾਰਿਆਂ ਨੇ ਪਸ਼ੂਆਂ ਨੂੰ ਪਾਣੀ ਪਿਆਉਣਾ, ਜਵਾਰ ਬੀਜ।
ਆਹ ਵੀਡੀਓ ਦੇਖ ਕੇ ਵੀ ਨਾ ਸਮਝੇ ਤੁਸੀਂ ਬਾਈ, ਤੁਸੀਂ ਫਿਰ ਸਮਝਦਾਰ ਤਾਂ ਫਿਰ ਨਾ ਮਾਤਰ ਹੀ ਹੋ।
ਤੇ ਉਹ ਨਹਿਰੂ ਦਾ ਟੈਂਕਰ ਫਿਰ ਅੱਧੀ ਰਾਤ ਨੂੰ ਜਾ ਕੇ ਲੈ ਕੇ ਆਂਦਾ, ਕੋਈ ਟਰੈਕਟਰ ਮੁੰਡਾ ਆਪਦਾ ਇੱਥੇ ਹੈ ਨਹੀਂ ਤੇ ਤਾਂ ਕਰਕੇ।
ਦੇਖੋ ਪੂਰੀ ਵੀਡੀਓ, ਫੇਰ ਮੈਨੂੰ ਦੱਸਿਓ ਕੀ ਜਵਾਬ ਆ ਤੁਹਾਡਾ। ਧੰਨਵਾਦ।
ਪਾਣੀ ਨਹੀਂ ਆਇਆ।
ਹਾਂ, ਤੇ ਪਾਣੀ ਤਾਂ ਹੈ ਨਹੀਂਗਾ ਫਿਰ। ਇੱਕੇ ਮੋਗੇ ਦੀ ਹੈ ਸਾਡੇ।
ਕਿਹੜਾ ਪਿੰਡ ਕਿਹੜਾ ਤੁਹਾਡਾ, ਕਿਹੜਾ ਮੋਗਾ ਹੈ?
ਇਹ ਸਾਤੇ ਦਾ ਮੋਗਾ ਹੈ।
ਇਹ ਸਾਤੇ ਦਾ ਮੋਗਾ ਬਾਈ ਜੀ। ਤੇ ਬਾਈ 3.5 ਕਿੱਲੇ ਜ਼ਮੀਨ ਹੈ?
ਕਿਹਦੇ ਕੋਲ? ਹਾਂ।
ਕਿੰਨੀ ਵਾਰੀ ਕਿੰਨੀ ਹੈ?
2 ਘੰਟੇ 17 ਮਿੰਟ।
2 ਘੰਟੇ 17 ਮਿੰਟ ਵਾਰੀ ਹੈ। 21 ਦਿਨਾਂ ਤੋਂ ਪਾਣੀ ਆਉਂਦਾ ਹੈ?
ਪਾਣੀ ਤਾਂ ਹਾਂ, 21 ਦਿਨਾਂ ਤੋਂ।
21 ਦਿਨਾਂ ਤੋਂ ਪਾਣੀ ਆਉਂਦਾ ਹੈ। 2 ਘੰਟੇ 17 ਮਿੰਟ ਬਾਈ ਦੀ ਵਾਰੀ ਹੈ। ਉਹ 2 ਘੰਟੇ 17 ਮਿੰਟਾਂ ਦੇ ਵਿੱਚ ਬਾਈ ਨੇ ਹੁਣ ਡਿੱਗੀ ਭਰੇ ਆਪਦੀ ਕਿ ਪੱਠਿਆਂ ਨੂੰ ਲਾਵੇ ਕਿ ਆਪਦਾ ਮੰਨ ਲਾ ਘਰੇ ਪੀਣ ਨੂੰ ਰੱਖੇ। ਹੁਣ ਅਸੀਂ ਟੈਂਕਰ ਲੈ ਕੇ ਆਏ ਸੀ ਤੇ ਆ ਬਾਈ ਕਹਿੰਦਾ ਯਾਰ ਪਾਣੀ ਦਿਓ ਮੈਨੂੰ ਜ਼ਰੂਰ ਤੁਸੀਂ। ਤੇ ਬਾਈ ਨੇ ਆ ਬੱਠਲ, ਬਾਲਟੀਆਂ, ਡਰਮ, ਆਪਦਾ ਇੱਥੇ ਪਤੀਲਾ ਪਿਆ ਸੀਗਾ, ਜਿੰਨਾ ਵੀ ਸੀਗਾ, ਚਲੋ ਆਪਦੇ ਭਰ ਲਏ ਭਾਂਡੇ। ਹੁਣ ਉਹ ਬੱਕਰੀਆਂ ਧਿਆਈਆਂ ਖੜੀਆਂ, ਕੈਂਟਰ ਵਾਲਾ ਆਇਆ ਨਹੀਂ, ਪਾਣੀ ਦਾ ਫਿਕਰ ਹੋ ਗਿਆ। ਅਸਲ ਕੀਮਤ ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖੋ ਬਾਈ ਜਿਨ੍ਹਾਂ ਕੋਲੇ ਪਾਣੀ ਆ। ਤੁਸੀਂ ਤਾਂ ਛੱਡਦੇ ਹੋ ਮੋਟਰਾਂ, ਝੋਨੇ 'ਚ ਪਾਣੀ 20 20 ਪਾਣੀ ਲਾ ਦਿੰਦੇ ਹੋ, ਕੱਦੂ ਕਰਦੇ ਹੋ, ਸੌ ਕੁਛ ਕਰਦੇ ਆ, ਆਪਾਂ ਸਾਰੇ ਹੀ ਆ, ਨਰਮਾ ਬੀਜਦੇ ਆ ਜਾਂ ਕੁਛ ਵੀ ਆ, ਤੇ ਇਹਨਾਂ ਕੋਲੇ ਪੱਠੇ ਹੀ ਨਹੀਂ ਪੂਰੇ ਹੁੰਦੇ, ਤੂੜੀ ਨਹੀਂ ਪੂਰੀ ਹੁੰਦੀ। ਆ ਬੱਕਰੀਆਂ ਵਿਚਾਰੇ ਕਹਿੰਦੇ ਧਿਆਈਆਂ ਖੜੀਆਂ। ਇਹਨਾਂ ਨੂੰ ਅੱਜ ਅਸੀਂ ਹੁਣ ਪਾਣੀ ਪਾਇਆ ਦੋ ਡਰਮ, ਉਹ ਦੋ ਡਰਮਾਂ ਨਾਲ ਵਿਚਾਰੇ ਪਾਣੀ ਬੱਕਰੀਆਂ ਨੂੰ, ਭੇਡਾਂ ਨੂੰ ਤੇ ਆਪਦੀਆਂ ਮੱਝਾਂ ਨੂੰ ਵੀ ਪਿਆਉਣਗੇ, ਘਰੇ ਵੀ ਵਰਤਣਾ ਵਿਚਾਰੇ ਨੇ। ਅਸਲ ਪਾਣੀ ਦੀ ਕੀਮਤ ਹੀ ਇਹਨਾਂ ਨੂੰ ਪਤਾ ਹੈ, ਆਪਾਂ ਨੂੰ ਕੋਈ ਕੀਮਤ ਨਹੀਂ ਪਤਾ। ਆਉਣੇ ਨੇ ਵਿਚਾਰਿਆਂ ਨੇ ਪਸ਼ੂਆਂ ਨੂੰ ਪਾਣੀ ਪਿਆਉਣਾ, ਜਵਾਰ ਬੀਜ।